ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਿੱਖਿਆ ਵਿਭਾਗ ਨੂੰ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਉਨਾਹਠ ਸੌ ਚੁਰਾਨਵੇਂ ਈਟੀਟੀ ਭਰਤੀ ਨੂੰ ਲੈ ਕੇ ਇਹ ਨੋਟਿਸ ਹੈ ਤੇ ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਇਹ 'ਚ ਲਿਖਿਆ ਹੋਇਆ ਹੈ ਕਿ ਜਿਹੜੀਆਂ ਰਿਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਛੱਬੀ ਸੌ ਸਤਾਹਠ ਯੋਗ ਉਮੀਦਵਾਰਾਂ ਵਿੱਚੋਂ ਛੱਬੀ ਸੌ ਤੇਤੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਹੈ ਜਿਹੜੇ ਉਹ ਜਾਰੀ ਕੀਤੇ ਗਏ, ਜਿਨ੍ਹਾਂ ਵਿੱਚੋਂ ਇੱਕ ਸੌ ਸਤਾਹਠ ਉਮੀਦਵਾਰ ਨਾਟ ਜੁਆਇਨ ਨੇ। ਸੋ ਉਮੀਦਵਾਰਾਂ ਦੇ ਜੁਆਇਨ ਤੇ ਨਾਟ ਜੁਆਇਨ ਡਾਟਾ ਜਿਹੜਾ ਆ ਉਹ ਸੰਬੰਧੀ ਹੇਠਾਂ ਲਿਖੇ ਅਨੁਸਾਰ ਹੈ। ਸੋ ਜਿਹੜੇ ਜੁਆਇਨ ਕਰ ਗਏ ਨੇ ਤੇ ਜਿਹੜੇ ਨਹੀਂ ਜੁਆਇਨ ਕੀਤੇ ਨੇ, ਉਹਨਾਂ ਦਾ ਡਾਟਾ ਇੱਥੇ ਹੈਗਾ ਜੀ। ਓਪਨ ਕੈਟਾਗਰੀ ਦਾ ਤੇ S C M B, S C R O, B C category, general E S M, S C M B, E S M, S C R O E S M, B C E S M, general sports, S C M B sports, S C R O sports। ਸੋ ਜਿਹੜੇ ਜੁਆਇਨ ਕਰ ਗਏ ਨੇ ਉਹ ਵੀ ਇੱਥੇ ਲਿਖਿਆ ਹੋਇਆ, ਜਿਹੜੇ ਨਾਟ ਜੁਆਇਨ ਨੇ ਉਹ ਵੀ ਇੱਥੇ ਦਰਸਾਏ ਗਏ ਨੇ। ਸੋ ਅੱਗੇ ਸੋ ਕੁੱਲ ਅ, ਸੰਖਿਆ ਵੀ ਇੱਥੇ ਲਿਖੀ ਹੋਈ ਆ, ਜਿੰਨੇ ਜੁਆਇਨ ਕਰ ਗਏ ਨੇ, ਜਿੰਨੇ ਨਹੀਂ ਲਿਖੀ ਕੀਤੇ ਗਏ। ਸੋ ਅੱਗੇ ਲਿਖਿਆ ਜੀ ਕਿ ਇਸ ਪੱਤਰ ਰਾਹੀਂ ਜਿਹੜਾ ਜਾਂ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਰਿਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚੋਂ ਜਿਹੜੇ ਉਮੀਦਵਾਰਾਂ ਨੂੰ ਚੌਵੀ ਸੌ ਪੈਂਹਠ ਉਮੀਦਵਾਰਾਂ ਦੇ ਜਿਹੜੇ ਆਪਣੇ ਅਲਾਟ ਕੀਤੇ ਸਟੇਸ਼ਨਾਂ ਤੇ ਜੁਆਇਨਿੰਗ ਜਿਹੜੀ ਆ ਕਰ ਲਈ ਸੀ। ਸੋ ਅੱਗੇ ਰਿਪੋਰਟ ਅਨੁਸਾਰ ਜਿਹੜੇ ਇੱਕ ਸੌ ਸਤਾਹਠ ਉਮੀਦਵਾਰ ਨਾਟ ਜੁਆਇਨ ਨੇ, ਇੱਕ ਸੌ ਸਤਾਹਠ ਨਾਟ ਜੁਆਇਨ ਉਮੀਦਵਾਰਾਂ ਦੀ ਥਾਂ ਤੇ ਅਗਲੇ ਇੱਕ ਸੌ ਸਤਾਹਠ ਯੋਗ ਉਮੀਦਵਾਰਾਂ ਦੀ ਕੈਟਾਗਰੀ ਵਾਈਜ਼ ਸਿਲੈਕਸ਼ਨ ਸੂਚੀ ਇਸ ਦਫ਼ਤਰ ਨੂੰ ਭੇਜਣ ਦੀ ਕਿਰਪਾਲਤਾ ਕੀਤੀ ਜਾਵੇ ਤੇ ਉਹ ਭਾਵ ਕਿ ਉਕਤ ਟੇਬਲ ਅਨੁਸਾਰ ਵੱਖ-ਵੱਖ ਕੈਟਾਗਰੀਆਂ ਦੇ ਅਗਲੇ ਯੋਗ ਉਮੀਦਵਾਰਾਂ ਦੀ ਸਿਲੈਕਸ਼ਨ ਸੂਚੀ ਭੇਜੀ ਜਾਵੇ। ਤੇ ਇਸ ਤੋਂ ਇਲਾਵਾ ਦੋ ਉਮੀਦਵਾਰ ਪ੍ਰੋਵੀਜ਼ਨਲ ਐਲੀਜੀਬਲ, ਦੋ ਸੀਟ ਕਵਰ ਤੇ ਤੀਹ ਵਿਦਹੈਲਡ ਉਮੀਦਵਾਰਾਂ ਦੀ ਪਾਤਰਤਾ ਫੈਸਲਾ ਕਰਕੇ ਇਸ ਦਫ਼ਤਰ ਨੂੰ ਭੇਜਣ ਦੀ ਖੇਚਲ ਕੀਤੀ ਜਾਵੇ। ਕੁੱਲ ਮਿਲਾ ਕੇ ਕਹਿਣ ਦਾ ਭਾਵ ਜੀ, ਉਨਾਹਠ ਸੌ ਚੁਰਾਨਵੇਂ ਇਹ ਜਿਹੜੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਕੱਢੀਆਂ ਗਈਆਂ ਸੀ ਤੇ ਉਹਦੇ ਵਿੱਚ ਜਿਹੜਾ ਹੈ ਚੌਵੀ ਸੌ ਪੈਂਹਠ ਉਮੀਦਵਾਰਾਂ ਨੇ ਆਪਣੇ ਜਿਹੜੀ ਜੁਆਇਨਿੰਗ ਕਰ ਲਈ ਸੀ ਤੇ ਕੁਛ ਉਮੀਦਵਾਰ ਜਿਹੜੇ ਇੱਕ ਸੌ ਸਤਾਹਠ ਰਹਿ ਗਏ ਸੀ, ਉਹ ਹੁਣ ਜਿਹੜੀਆਂ ਕੈਟਾਗਰੀਜ਼ ਨੇ ਵੱਖ-ਵੱਖ, ਓਪਨ ਦੀਆਂ, ਜਨਰਲ ਦੀਆਂ, S C M B, S C R O, ਸਾਰੇ ਕੈਟਾਗਰੀ 'ਚ ਹੁਣ ਜਿਹੜੇ ਅਗਲੇ ਯੋਗ ਉਮੀਦਵਾਰ ਹੋਣਗੇ ਉਹਨਾਂ ਨੂੰ ਅੱਗੇ ਜੁਆਇਨ ਕਰਾਇਆ ਜਾਵੇਗਾ। ਇੱਕ ਸੌ ਸਤਾਹਠ ਕੈਂਡੀਡੇਟ ਇਹਨਾਂ ਨੇ ਹੋਰ ਚੁਣਨੇ ਆ ਤੇ ਸਾਰੀਆਂ ਕੈਟਾਗਰੀ 'ਚੋਂ ਕੱਢ ਕੇ ਉਹਨਾਂ ਦੀ ਜਿਹੜੀ ਆ ਵੱਖਰੀ ਲਿਸਟ ਪਾਈ ਜਾਵੇਗੀ ਤੇ ਉਹਨਾਂ ਦਾ ਹੁਣ ਜਿਹੜਾ ਜੁਆਇਨਿੰਗ ਪ੍ਰੋਸੈਸ ਅੱਗੇ ਚੱਲੇਗਾ। ਉਹਨਾਂ ਨੂੰ ਜਿਹੜੇ ਆ ਨਿਯੁਕਤੀ ਪੱਤਰ ਜਲਦ ਜਾਰੀ ਕੀਤੇ ਜਾਣਗੇ। ਸੋ ਇਹ ਲਿਸਟ ਜਲਦੀ ਆਵੇਗੀ ਕਿਉਂਕਿ ਇਹ ਨੋਟਿਸ ਹੈ ਜਿਹੜਾ ਕੱਢ ਦਿੱਤਾ ਗਿਆ। ਧੰਨਵਾਦ।